ਬਿਲਕੁਲ ਯਾਰੋ, ਹਾਲੀਵੁੱਡ ਦੀ Shakira ਵੀ ਪੰਜਾਬੀ ਜੱਟ ਦਿਲਜੀਤ ਦੀ ਫੈਨ ਬਣ ਗਈ ਹੈ। ਮੈਟ ਗਾਲਾ ਵਿੱਚ ਸਰਦਾਰ ਜੀ ਨੇ ਐਸੀ ਸ਼ਾਹੀ ਲੁੱਕ ਦਿੱਤੀ ਕਿ ਦਿਲਜੀਤ ਹਰ ਪਾਸੇ ਛਾ ਹੋ ਗਿਆ। ਉੱਥੇ ਅੰਬਾਨੀ ਰਿੰਕੀ ਵੀ ਸੀ ਤੇ ਹੋਰ ਵੱਡੇ ਵੱਡੇ ਬਾਲੀਵੁੱਡ ਸਟਾਰ ਵੀ, ਪਰ ਦਿਲਜੀਤ ਨੇ ਜੋ ਕਮਾਲ ਕਰ ਦਿੱਤੀ, ਉਹਦੀ ਕੋਈ ਮਿਸਾਲ ਨਹੀਂ। ਸਿੱਖ ਅੰਪਾਇਰ ਦੇ ਰਾਜੇ ਮਹਾਰਾਜੇ ਵਰਗੀ ਸ਼ਾਨੋ ਸ਼ੌਕਤ ਨਾਲ ਦਿਲਜੀਤ ਤਿਆਰ ਹੋਇਆ ਸੀ। ਮੈਟ ਗਾਲਾ ਦੀ ਇੱਕ ਵੀਡੀਓ ਆਈ ਸੀ, ਜਿੱਥੇ ਦਿਖਾਇਆ ਗਿਆ ਕਿ ਦਿਲਜੀਤ ਦੀ ਲੁੱਕ ਮਹਾਰਾਜਾ ਯਾਦਵਿੰਦਰ ਸਿੰਘ ਪਟਿਆਲਾ ਵਰਗੀ ਸੀ। ਆਪਣੇ ਕਲਚਰ ਅਤੇ ਸੱਭਿਆਚਾਰ ਤੋਂ ਇੰਸਪਾਇਰ ਹੋ ਕੇ ਉਹ ਸਿੱਖ ਰਾਜੇ ਮਹਾਰਾਜੇ ਵਾਂਗਰ ਤਿਆਰ ਹੋਇਆ ਸੀ। ਦਿਲਜੀਤ ਨੇ ਜਿਹੜੀ ਪੱਗ ਬੰਨ੍ਹੀ ਸੀ, ਉਹ ਅਜਿਹੀ ਸ਼ਾਨ ਨਾਲ ਸਿਰ ਚੜ੍ਹ ਗਈ ਹੈ ਕਿ ਪੂਰੇ ਪੰਜਾਬ ਨੂੰ ਮਾਣ ਮਹਿਸੂਸ ਹੋਇਆ। ਮੈਟ ਗਾਲਾ ਆਪੇ ਵਿੱਚ ਇੱਕ ਵੱਡਾ ਫੈਸ਼ਨ ਸ਼ੋਅ ਨਿਊਯਾਰਕ ਵਿੱਚ ਹੈ, ਜਿੱਥੇ ਦੁਨੀਆ ਭਰ ਦੇ ਲੋਕ ਆਪਣੇ ਫੈਸ਼ਨ ਨਾਲ ਅਸਰ ਛੱਡ ਜਾਂਦੇ ਹਨ। ਦਿਲਜੀਤ ਪਹਿਲਾ ਪੰਜਾਬੀ ਸਿੰਗਰ ਹੈ ਜਿਸ ਨੇ ਆਪਣੇ ਕਲਚਰ ਨੂੰ ਫੈਸ਼ਨ ਵਿੱਚ ਪੇਸ਼ ਕਰਕੇ ਸਭ ਦਾ ਦਿਲ ਜਿੱਤ ਲਿਆ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।